ਦੇਖ ਰਹੇ ਹੋ Guri Bhadalthuha। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ, ਜੋ ਕਿ ਬਾਈ ਰੋਟੀ ਬਣਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਡੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਉਸ ਤੋਂ ਬਾਅਦ ਸਾਡੀ ਵੀਡੀਓ ਦੇਖੋ। ਤੁਸੀਂ ਦੇਖ ਸਕਦੇ ਹੋ ਰੋਟੀਆਂ ਬਣਾਉਂਦੇ ਹੋਏ ਕਿੱਦਾਂ ਰੋਟੀਆਂ ਬਣਾਉਂਦੇ ਨੇ। ਦੋ ਤਰ੍ਹਾਂ ਦੀਆਂ ਰੋਟੀਆਂ ਲਾਈਆਂ ਹੋਈਆਂ। ਵੀਰ ਜੀ ਆ ਜੋ ਤੁਹਾਨੂੰ ਗੱਲ ਕਰਾਉਂਦੇ ਆਪਾਂ ਵੀਰ ਨਾਲ।
ਚੱਲ ਚੱਲ।
ਹਾਂਜੀ ਵੀਰ ਜੀ, ਦੱਸੋ ਕਿਆ ਤਰ੍ਹਾਂ ਦੀਆਂ ਰੋਟੀਆਂ ਨੇ ਜੀ?
ਦੋ ਤਰ੍ਹਾਂ ਦੇ।
ਤੇ ਆ ਤੁਹਾਡੇ ਵੀਰ ਨਾਲ ਗੱਲ ਕਰਾਵਾਂਗੇ ਆਪਾਂ ਤੇ ਤੁਹਾਨੂੰ ਦੱਸਾਂਗੇ ਕਿੰਨੇ ਤਰ੍ਹਾਂ ਦੀਆਂ ਰੋਟੀਆਂ ਬਣਾਉਂਦੇ ਆ, ਤੇ ਅੰਦਰ ਆਪਣੀਆਂ ਸਬਜ਼ੀਆਂ ਵੀ ਤੁਹਾਨੂੰ ਦਿਖਾਵਾਂਗੇ ਬਣਾਈਆਂ ਹੋਈਆਂ। ਤੇ ਦੱਸੋ ਵੀਰ ਜੀ।
ਉਹ ਤੂੰ ਰਹਿਣ ਦੇ ਭਾਈ।
ਹਾਂਜੀ ਵੀਰ ਜੀ, ਕਿੰਨੇ ਤਰ੍ਹਾਂ ਦੀਆਂ ਰੋਟੀਆਂ ਨੇ ਜੀ?
ਦੋ ਤਰ੍ਹਾਂ ਦੀ ਆ।
ਅੱਛਾ ਜੀ, ਇਹ ਕਿਵੇਂ ਬਣਦੀਆਂ ਨੇ, ਮਤਲਬ ਜੀ ਕਿਵੇਂ ਬਣਾਉਂਦੇ ਹੋ ਤੁਸੀਂ?
ਇਹ ਬੇਸਣ ਬੁਸਣ।
ਮਤਲਬ ਬੇਸਣ ਲਾ ਕੇ ਇਹਨੂੰ, ਮਤਲਬ ਆਹ ਹੱਥ ਨੂੰ ਤੁਸੀਂ ਕੀ ਕਰਦੇ ਹੋ, ਗਿੱਲਾ ਕਰਦੇ ਹੋ?
ਹਾਂ ਜੀ, ਹਾਂ। ਨਾ ਜੀ, ਹਲਕਾ ਜਿਹਾ ਬਸ।
ਅੱਛਾ, ਹਲਕਾ ਜਿਹਾ ਗਿੱਲਾ ਕਰਕੇ ਤੇ ਉਸ ਨੂੰ ਚਿਪਕਾ ਦਿੰਦੇ ਹੋ, ਮਤਲਬ ਚਿਪਕ ਜਾਂਦੀ ਆ।
ਹਾਂ।
ਠੀਕ ਆ। ਤੇ ਉੱਧਰ ਵੀ ਤੁਸੀਂ ਦੇਖ ਸਕਦੇ ਹੋ ਆਪਣਾ ਤੰਦੂਰ, ਦੋ ਤੰਦੂਰ ਲੱਗੇ ਹੋਏ ਨੇ, ਇੱਕ ਇਹ ਲੱਗਿਆ, ਇੱਕ ਉਹ ਲੱਗਿਆ ਹੈ।
ਸਾਰਾ ਚੱਲੂਗਾ ਆਪਣੀ ਬਣਾ ਕੇ।
ਦੋ ਤੰਦੂਰ ਆਪਣੇ ਲੱਗੇ ਹੋਏ ਨੇ, ਰੋਟੀ ਫਟਾਫਟ ਬਾਗ ਰਹੀ ਹੈ। ਤੇ ਤੁਸੀਂ ਦੇਖੋ, ਤੇ ਅੱਗੇ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਅੰਦਰ ਸਬਜ਼ੀਆਂ।
ਭਾਗ ਰਹੀ ਹੈ।
ਬੰਦ ਕਰ।